ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਪੇਂਡੂ ਘੁਮਾਣ ਵਲੌਗ ਦੇ ਵਿੱਚ। ਤੇ ਆਪਾਂ ਅੱਜ ਵਲੌਗ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਜੀ। ਅੱਜ ਆਪਾਂ ਆਏ ਹੋਏ ਹਾਂ ਜੀ ਆਪਣੀ ਦੀਦੀ ਦੇ ਕੋਲ ਪਿੰਡ ਤਲਵੰਡੀ, ਤੇ ਤੁਹਾਨੂੰ ਮਿਲਵਾਉਣੇ ਆ ਦੀਦੀ ਦੇ ਨਾਲ। ਚਲੋ ਜੀ, ਆ ਜਾਓ। ਇਹ ਨੇ ਜੀ ਸਾਡੇ ਦੀਦੀ, ਮੇਰੇ ਛੋਟੇ ਨਨਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਠੀਕ ਹੋਵੋਗੇ। ਇਹ ਮੇਰੀ ਭਰਜਾਈ ਹੈ ਜੀ, ਅੱਜ ਇਹ ਮੇਰੇ ਕੋਲ ਆਏ ਹੋਏ ਨੇਗੇ ਤੇ ਮੈਂ ਇਹਨਾਂ ਲਈ ਰੋਟੀ ਤਿਆਰ ਕਰ ਰਹੀ ਹਾਂ। ਆ ਜਾਓ, ਤੁਸੀਂ ਵੀ ਖਾ ਲਓ।
ਹਾਂਜੀ, ਦੀਦੀ ਨੇ ਅੱਜ ਜੀ ਬਣਾਇਆ ਸੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਣਾ ਰਹੇ ਨੇ ਦੀਦੀ। ਤੇ ਕਾਫੀ ਦਿਨਾਂ ਤੋਂ ਇਹ ਆਪਾਂ ਨੂੰ ਕਹਿ ਰਹੇ ਸੀ ਕਿ ਮਿਲ ਕੇ ਜਾਓ, ਆ ਕੇ ਜਾਓ। ਮੈਨੂੰ ਛੁੱਟੀ ਨਹੀਂ ਸੀ ਮਿਲ ਰਹੀ, ਤਾਂ ਕਰਕੇ ਕੱਲ ਨੂੰ ਸੰਡੇ ਦੀ ਛੁੱਟੀ ਸੀ ਤੇ ਆਪਾਂ ਅੱਜ ਸ਼ਾਮੀ ਇਹਨਾਂ ਕੋਲ ਪਹੁੰਚ ਗਏ ਹਾਂ। ਕੱਲ ਆਪਾਂ ਆਪਣੇ ਪਿੰਡ ਕਪਿਆਲ ਵਾਪਸ ਚਲੇ ਜਾਵਾਂਗੇ। ਇਹਨਾਂ ਨੇ ਸਾਡੇ ਲਈ ਤਾਂ ਸਾਗ ਬਣਾਇਆ ਹੈ ਤੇ ਮੱਕੀ ਦੀ ਰੋਟੀ ਬਣਾਈ ਹੈ। ਬੱਚੇ ਕਹਿੰਦੇ ਅਸੀਂ ਸਾਗ ਖਾਣਾ ਨਹੀਂ, ਤੁਹਾਨੂੰ ਪਤਾ ਬੱਚੇ ਜਿਹੜੇ ਨੇ ਉਹ ਘੱਟ ਹੀ ਸਾਗ ਖਾਂਦੇ ਆ, ਤੇ ਉਹਨਾਂ ਲਈ ਇਹਨਾਂ ਨੇ ਸੇਬ ਭਾਜੀ ਬਣਾਈ ਹੈ।
ਆਓ ਜੀ, ਤੁਸੀਂ ਵੀ ਖਾ ਲਓ।
ਤੇ ਤੁਸੀਂ ਵੀ ਜ਼ਰੂਰ ਸਾਨੂੰ ਪਿਆਰ ਦਿਓ, ਵੱਧ ਤੋਂ ਵੱਧ ਲਾਈਕ ਕਮੈਂਟ ਕਰੋ ਤੇ ਤੁਸੀਂ ਵੀ ਆ ਜਾਓ, ਆਨੰਦ ਮਾਣੋ ਸਾਗ ਦਾ ਤੇ ਮੱਕੀ ਦੀ ਰੋਟੀ ਨਾਲ। ਤਾਂ ਜੀ ਹੁਣ ਤੁਹਾਨੂੰ ਮਿਲਵਾਤਾ, ਹੁਣ ਤੁਹਾਨੂੰ ਮਿਲਵਾਉਣੇ ਆ ਆਪਣੇ ਬੱਚਿਆਂ ਦੇ ਨਾਲ, ਜਿਹੜੇ ਕਿ ਫੋਨ ਤੋਂ ਫੁਰਸਤ ਹੀ ਨਹੀਂ ਲੈਂਦੇ ਸਾਰਾ ਦਿਨ। ਇਹ ਹੈ ਜੀ ਸਾਡਾ ਭਾਣਜਾ ਤੇ ਉਹ ਮੇਰਾ ਬੇਟਾ, ਜਿਹਨੂੰ ਕਿ ਤੁਸੀਂ welcome video ਦੇ ਵਿੱਚ ਮਿਲ ਹੀ ਚੁੱਕੇ ਹੋ, ਠੀਕ ਹੈ। ਤੇ ਜੀ ਇਹ ਵੀ ਸਾਡਾ ਇੱਕ ਨੰਨਾ ਜਿਹਾ ਬੱਚਾ, ਜਿਹਦਾ ਨਾਮ ਹੈ ਜੀ ਆਸਕਰ, ਜਿਹਨੂੰ ਤੁਸੀਂ ਵੀਡੀਓ ਦੇ ਵਿੱਚ ਦੇਖ ਪਾ ਰਹੇ ਹੋ ਹੁਣ, ਤੇ ਜਿਹੜਾ ਬੜੇ ਆਰਾਮ ਦੇ ਨਾਲ ਸੁੱਤਾ ਪਿਆ ਹੈ। ਤੇ ਹੁਣ ਆਪਾਂ ਦੀਦੀ ਨਾਲ ਥੋੜੀਆਂ ਜਿਹੀਆਂ ਹੋਰ ਗੱਲਾਂ ਕਰਦੇ ਆਂ, ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਹੋਰ ਦੀਦੀ ਫਿਰ ਕਿਵੇਂ ਚੱਲ ਰਹੀ ਹੈ?
ਵਧੀਆ, ਸਾਰਾ ਕੁਝ ਠੀਕ ਠਾਕ, ਤੁਸੀਂ ਦੱਸੋ?
ਵੀਰ ਜੀ, ਸਾਰੇ ਵੀਰ ਜੀ ਠੀਕ ਨੇ ਉੱਧਰ?
ਹਾਂ, ਵੀਰ ਜੀ ਠੀਕ ਨੇ।
ਤੇ ਬਾਕੀ ਤੁਹਾਡੇ ਮੰਮੀ,
ਹਾਂ, ਸਾਰੀ ਫੈਮਿਲੀ ਠੀਕ ਹੈ।
ਕਾਕਾ ਛੋਟਾ ਬੱਚਾ ਆਪਣਾ?
ਬੱਚੇ ਵੀ ਛੋਟੇ ਠੀਕ ਨੇਗੇ।
ਅੱਛਾ।
ਇੱਧਰੋਂ ਛੋਟਾ ਬੇਟਾ ਆਪਣਾ ਉਹ ਬਿਮਾਰ ਹੋ ਗਿਆ ਸੀ, ਥੋੜੇ ਦਿਨ ਹੋ ਗਏ, ਹੁਣ ਸਹੀ ਹੈਗਾ।
ਹੂੰ ਹੂੰ ਅੱਛਾ।
ਤੇ ਬਾਕੀ ਸਵੇਰੇ ਮੈਂ ਤੁਹਾਨੂੰ ਉਹਨਾਂ ਨਾਲ ਵੀ ਮਿਲਵਾ ਦਾਂਗੀ।
ਹਾਂ ਚਲੋ, ਹੁਣ ਟਾਈਮ ਵੀ ਲੇਟ ਹੋ ਰਿਹਾ ਹੈ ਤੇ ਰੋਟੀ ਪਾਣੀ ਖਾਂਦੇ ਹਾਂ ਆਪਾਂ।
ਹਾਂ, ਹੁਣ ਤੁਸੀਂ ਰੋਟੀ ਖਾਣ ਦੀ ਤਿਆਰੀ ਕਰੋ, ਗਰਮ ਗਰਮ ਰੋਟੀ ਖਾਓ, ਨਾਲੇ ਬੱਚਿਆਂ ਨੂੰ ਖਵਾਓ।
ਹਾਂਜੀ, ਚਲੋ ਹੋਰ ਵਿਹਾਨ ਦੀ ਪੜ੍ਹਾਈ, ਪੇਪਰ ਕਦੋਂ ਹੋਣੇ ਆ ਉਹਦੇ?
ਵਿਹਾਨ ਦੇ ਲੌਂਗ ਟੈਸਟ ਚੱਲ ਰਹੇ ਨੇਗੇ, ਬਾਕੀ 17 ਤਰੀਕ ਨੂੰ ਖਤਮ ਹੋ ਜਾਣੇ ਨੇ।
ਹਾਂਜੀ। ਅੱਛਾ।
ਬਾਕੀ ਰਿਜ਼ਲਟ ਨੇ ਦੱਸ ਹੀ ਦੇਣਾ ਗਾ। ਇਹ ਤਾਂ ਕਹਿ ਰਿਹਾ ਵੀ ਮੇਰੀ ਫੁੱਲ ਤਿਆਰੀ ਹੈ।
ਹੂੰ। ਚਲੋ ਟਿਊਸ਼ਨ ਵੀ ਤਾਂ ਜਾਂਦਾ ਹੈ ਫਿਰ ਬੱਚੇ। ਚਲੋ
ਟਿਊਸ਼ਨ ਤਾਂ ਜਾ ਰਿਹਾ ਗਾ, ਬਸ ਉਹ ਘਰ ਆ ਕੇ ਨਹੀਂ ਨਾ ਬਿਲਕੁਲ ਵੀ ਪੜ੍ਹਦਾ ਹੈਗਾ। ਘਰ ਆ ਕੇ ਤਾਂ ਹੁਣ ਤੁਸੀਂ ਦੇਖ ਹੀ ਰਹੇ ਹੋਵੋਗੇ, ਫੋਨ ਤੋਂ ਫੁਰਸਤ ਨਹੀਂ ਮਿਲਦੀ ਹੈਗੀ।
ਅੱਛਾ, ਬੱਚੇ ਚਲੋ ਅੱਜ ਕੱਲ ਹੂੰ।
ਫੋਨ ਧਰਨਗੇ, ਉਸ ਤੋਂ ਬਾਅਦ ਟੀਵੀ ਦੇਖਣ ਲੱਗ ਜਾਂਦੇ ਨੇ।
ਹਾਂਜੀ।
ਦੇਖ ਹੀ ਰਹੇ ਹੋਵੋਗੇ ਤੁਸੀਂ ਹੁਣ ਜਦੋਂ ਦੇ ਆਏ ਹੋ ਵੀ ਕਿੰਨਾ ਕੁ ਟਾਈਮ ਉਹ ਫ੍ਰੀ ਨੇ ਜਾਂ ਬੁੱਕ ਚੱਕੀ ਆ ਉਹਨਾਂ ਨੇ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਬੱਚੇ ਨੇ, ਬੱਚਿਆਂ ਦੀਆਂ ਮਸਤੀਆਂ ਉਹਨਾਂ ਦੇ ਟਾਈਮ 'ਚ ਨੇ, ਆਪਾਂ ਕਿੱਥੇ ਕਰ ਲਵਾਂਗੇ ਹੁਣ ਉਹ ਮਸਤੀਆਂ।
ਬਾਕੀ ਹਾਂ ਇਹ ਤਾਂ ਹੈ। ਹਾਂ, ਜੋ ਇਹ ਵਾਲਾ ਟਾਈਮ ਨਿਕਲ ਜਾਂਦਾ ਫਿਰ ਵਾਪਸ ਨਹੀਂ ਨਾ ਆਉਂਦਾ ਹੈਗਾ।
ਇਹ ਉਮਰ ਹੀ ਐਦਾਂ ਦੀ ਹੈ ਜੀ। ਹਾਂਜੀ, ਚਲੋ ਵਧੀਆ, ਪਰਮਾਤਮਾ ਦੀ ਕਿਰਪਾ ਹੈ, ਵਧੀਆ।
ਕੋਈ ਗੱਲ ਨੀ, ਹੋਰ ਤੁਸੀਂ ਸੁਣਾਓ? ਹਾਂਜੀ।
ਹਾਂ, ਤੁਸੀਂ ਵੀ ਆਇਓ, ਮਾਰਿਓ ਗੇੜਾ ਪਿੰਡ।
ਹਾਂ ਬਿਲਕੁਲ, ਇਹ ਵਿਹਾਨ ਨੂੰ ਛੁੱਟੀਆਂ ਹੁੰਦੀਆਂ ਨੇ।
ਹੋਰ 3-4 ਦਿਨ ਰਹਿ ਕੇ ਆਇਓ ਤੁਸੀਂ।
ਹਾਂ, ਵਿਹਾਨ ਨੂੰ ਛੁੱਟੀਆਂ ਹੁੰਦੀਆਂ ਨੇ, ਡਿਪੈਂਡ ਕਰਦਾ ਨਾ, ਇਹਨੂੰ ਛੁੱਟੀਆਂ ਹੁੰਦੀਆਂ ਨੇ ਫਿਰ ਮੈਂ ਜ਼ਰੂਰ ਆਵਾਂਗੀ।
ਚਲੋ ਸਾਨੂੰ ਤਾਂ ਫਿਰ ਮੱਝਾਂ ਗਾਵਾਂ ਕਰਕੇ ਥੋੜਾ ਜਿਹਾ ਦਿੱਕਤ ਹੋ ਜਾਂਦੀ ਹੈ, ਤਾਂ ਕਰਕੇ ਸਾਨੂੰ ਫਿਰ ਜਲਦੀ ਮੁੜਨਾ ਪੈ ਜਾਂਦਾ।
ਹਾਂ।
ਤੁਹਾਡੇ ਤਾਂ ਚਲੋ ਮੱਝਾਂ ਗਾਵਾਂ ਨਹੀਂ ਹੈਗੀਆਂ, ਤਾਂ ਫਿਰ ਤੁਸੀਂ ਤਾਂ ਰਹਿ ਹੀ ਸਕਦੇ ਹੋ, ਰੋਟੀ ਖਾਣੀ ਹੈ ਤੁਸੀਂ ਤਾਂ, ਰੋਟੀ ਖਾਣਾ ਪਕਾਉਣਾ ਹੀ ਹੈ।
ਹਾਂ। ਨਹੀਂ, ਰੋਟੀ ਦਾ ਸਾਡਾ ਔਸਕਰ ਨਹੀਂ ਆ ਫਿਰ ਦਿਲ ਲਾਉਂਦਾ ਹੈਗਾ।
ਕੋਈ ਨਹੀਂ, ਫਿਰ ਆਸਕਰ ਨੂੰ ਵੀ ਪਹਿਲਾਂ ਜਿਵੇਂ ਲੈ ਕੇ ਆਏ ਸੀ, ਹੁਣ ਫੇਰ ਨਾਲ ਲੈ ਆਏ ਹੋ।
ਪਤਾ ਨਾ ਤੁਹਾਨੂੰ, ਔਸਕਰ ਨੇ ਉਸ ਨਾ ਦੁੱਧ ਪੀਤਾ ਸੀਗਾ ਪੂਰਾ ਦਿਨ, ਨਾ ਰਾਤ ਨੂੰ ਸੋਇਆ ਸੀਗਾ।
ਹਾਂ,
ਇੱਥੇ ਆ ਕੇ ਦੇਖ ਲਓ ਨਾਲੇ ਪੂਰੀ ਪਤਲੀ।
ਉਹ ਫਿਰ ਉਹ ਜਾਨਵਰ ਹੈ ਜੇ, ਜਿਵੇਂ ਜਾਨਵਰ ਹੁੰਦੇ ਨੇ ਨਾ, ਓਪਰਾ ਕਰ ਜਾਂਦੇ ਆ ਛੇਤੀ ਬੰਦਿਆਂ ਨੂੰ।
ਹਾਂ, ਇਹਨੇ ਦਿਲ ਹੀ ਨਾ ਲਾਇਆ ਸੀ ਜਾ ਕੇ।
ਹਾਂ, ਬੰਦਿਆਂ ਨਾਲੋਂ ਫਰਕ ਤਾਂ ਚਲੋ ਹੁੰਦਾ, ਪਰ ਪਿਆਰ ਵੀ ਬਹੁਤ ਲੈਂਦੇ ਆ।
ਹਾਂ, ਇਹ ਤਾਂ ਹੈ।
ਹਾਂ,
ਵਿਹਾਨ ਬੇਟਾ, ਰੋਟੀ ਖਾ ਲਓ।
ਬੱਚਿਆਂ ਨੂੰ ਚਲੋ ਮੈਂ ਹੁਣ ਰੋਟੀ ਵਗੈਰਾ ਦੇ ਦਿੰਨੀ ਆ ਹਨਾ, ਖਾ ਲੈਣਗੇ ਤੇ ਆਪਣਾ ਵੀ ਕੰਮ ਚਲੋ ਨਿਬੜ ਜੂਗਾ।
ਹਾਂਜੀ, ਉਹਨਾਂ ਨੂੰ
ਹਾਂਜੀ, ਹੁਣ ਅਸੀਂ ਖਾਣ ਲੱਗ ਰਹੇ ਹਾਂ ਜੀ ਰੋਟੀ।
ਮੱਖਣ।
ਸਰੋਂ ਦੇ ਸਾਗ ਵਿੱਚ ਸਵਾਦ ਤਾਂ ਹੀ ਆਉਂਦਾ ਜੀ ਜੇ ਪੂਰਾ ਮੱਖਣ ਵਧੀਆ ਪਾਇਆ ਹੋਵੇ, ਨਾਲ ਆਪਾਂ ਮਿਕਸ ਅਚਾਰ। ਦੀਦੀ ਤੇ ਮੈਂ ਹੁਣ ਖਾ ਰਹੇ ਹਾਂ ਰੋਟੀ, ਤੇ ਐਦਾਂ ਹੀ ਸਾਡੇ ਨਾਲ ਬਣੇ ਰਹੋ ਜੀ। ਧੰਨਵਾਦ।